हां मैंने भी ਘੰਟੇ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਨਾਂ ਦਾ ਪੱਤਰ ਵੀ ਪੜਿਆ ਕਿ ਪਹਿਲਾਂ ਇਹਨੂੰ ਰੈੱਡ ਕਾਰਨ ਵਿਚਾਰੀ ਕੀਤਾ ਸੀ ਤਾਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਕਿ ਘੱਟੋ-ਘੱਟ ਤਾਂ ਇਹਨੂੰ ਇਹਦੀ ਐਕਸਟ੍ਰੀਮਿਜ਼ਮ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇਣ ਦਾ ਕੋਈ ਮਸਲਾ ਹੱਲ ਨਹੀਂ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਕਿ ਇਹਦੀ ਇੰਡੀਆ ਬাসী ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਹੈ ਜੀ ਅੱਗੇ ਤਾਂ ਕੱਲੇ ਸਰਟੀਫਿਕੇਟ ਮੈਂ ਜਾਰੀ ਕੀਤੇ ਜਾਣ ਮੇਰੀ ਫਤਿਹਾਰ ਨੂੰ ਬੇਨਤੀ ਹੈ ਇੱਥੇ ਜ਼ਰੂਰ ਕੋਈ ਨਾ ਕੋਈ ਪੁਸਤਾ ਕਾਰਵਾਈ ਕਰਕੇ ਇਹਨੂੰ ਬਾਸੀ ਇੰਡੀਆ ਲੈਂਦਾ ਜਾ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਬੋਲਡੀ ਬਰਾਦ ਨੂੰ ਧਿਆਨ ਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਇਹ ਲੱਗਦਾ ਕੁਛ ਹੋਏ ਦੇ ਤਰੂਫ ਤੇ ਕਰਕੇ ਤਾਂ ਬੇਟਾ ਬੇਪਰੋਸ ਦੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਸੀਰੂ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅੱਗੇ ਨਹੀਂ ਵਧਿਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਇਸੇ ਕਰਕੇ ਨਿਰਾਸ਼ ਕਿਉਂ ਜਾਂਦੇ ਆ ਵੀ ਕੀ ਪਤਾ ਇਹ ਇਕੱਲੇ ਐਲਾਨ ਹੀ ਨਾ ਰਹਿ ਜਾਣ ਕੁਈ ਇਤੇ ਕਾਰਵਾਈ ਹੁੰਦੀ ਵੀ ਹੈ ਕਰੀ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾਂ ਬਣ ਗਿਆ ਹੈ ਇਕੱਲੇ ਕਿੰਗਸਟਰਾਂ ਦੀ ਕੰਮ ਨਹੀਂ ਰਹਿ ਗਿਆ ਜੇ ਇਕੱਲੇ ਕਿੰਗਸਟਰ ਹੁੰਦੇ ਤਾਂ ਉਹਨੂੰ ਹੋ ਜਾਣ ਸੀ ਇਹ ਤਾਂ ਇਹਦੇ ਚ ਹੋਰ ਕੁ ਬਕਵਾਵੇ ਜਾਂ ਤਾਂ ਇਸੇ ਕਰਕੇ ਗਵਰਨਮੈਂਟ ਦੀ ਮਜਬੂਰੀ ਵળી ਪਈ ਹੈ ਉਧਰ ਨੂੰ ਚੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵਾਇਗਰ ਉੱਪਰਲੇ ਕਰੂਗਾ ਕਦੇ ਨਾ ਕਦੇ ਤਾਂ ਉਹਨਾਂ ਦੇ ਰਸਤੇ ਦੇ ਉੱਤੇ ਹਾਂ ਮੈਨੂੰ ਵੀ ਘਰ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਾ ਪੱਤਰ ਵੀ ਪੜਿਆ ਹੈ ਇਹ ਪਹਿਲਾਂ ਇਹਨੂੰ ਰੈੱਡ ਕਾਰਨਰ ਵਿੱਚ ਜਾਰੀ ਕੀਤਾ ਸੀ ਇਹਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਕਿ ਘੱਟੋ-ਘੱਟ ਤਾਂ ਇਹਨੂੰ ਇਹਦੀ ਐਕਸਟਰੈਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇਣ ਦਾ ਤੂੰ ਮਸਲਾ ਹੱਲ ਦੀ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਵਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਕਿ ਜੇ ਕਿ ਤਾ ਕੱਲੇ ਸਰਟੀਫਿਕੇਟ ਮੇ ਜਾਰੀ ਕੀਤੇ ਜਾਣ ਮੇਂ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੁਸ਼ਤਾ ਕਾਰਵਾਈ ਕਰਕੇ ਇਹਨੂੰ ਬਾਸ ਇੰਡੀਆ ਲੈੰਡਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਬੋਲਡੀ ਬਰਾਦਣ ਧਿਆਨ ਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਇਹ ਲੱਗਦਾ ਕੁਛ ਹੋਏ ਦੇ ਤਰੂ ਇਹ ਕਰਕੇ ਤਾਂ ਬੇਟਾ ਬੇਭਰੋਸਗੀ ਦੀ ਜੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਸੀ ਨੂੰ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਇਹ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਰਿਵੜਿਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿਉਂ ਹੋ ਜਾਂਦੇ ਆ ਵੀ ਕੀ ਪਤਾ ਇਹ ਕੱਲੇ ਆਲਾ ਨਹੀਂ ਨਾ ਰਹਿ ਜਾਣਾ ਕੋਈ ਇਥੇ ਕਾਰਵਾਈ ਹੁੰਦੀ ਵੀ ਹੈ ਕਦੀ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਕੱਲੇ ਗੈਂਗਸਟਰਾਂ ਦਾ ਕੰਮ ਨਹੀਂ ਰਹੇਗਾ ਜੇ ਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਇਹ ਤਾ ਇਹਦੇ ਚ ਹੋਰ ਕੋ ਬਕਵਾਵੇ ਜਾਂ ਤਾਂ ਐਸੀ ਕਰਕੇ ਗੌਰਮੈਂਟ ਦੀ ਮਜਬੂਰੀ ਵੜੀ ਪਈ ਆ ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਹਿਰ ਚਲੋ ਵੈਗਰ ਉੱਪਰਲੇ ਕਰੂਗਾ ਕਰਦੇ ਕਰਦੇ ਤਾਂ ਉਹਨਾਂ ਦੇ ਰਸਤੇ ਦੇ ਉੱਤੇ ਹਾਂ ਬਈ ਨ ਵੀ ਘਰ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਆ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਮੈਂ ਪੱਤਰ ਵੀ ਪੜਿਆ ਕਿ ਪਹਿਲਾਂ ਇਹਨੂੰ ਰੈਡ ਕਾਰਡ ਜਾਰੀ ਕੀਤਾ ਸੀ ਤਾਂ ਤੇ ਉਸ ਤੋਂ ਬਾਅਦ ਉਨਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇ ਘੱਟੋ-ਘੱਟ ਇਹਨੂੰ ਇਹਦੀ ਐਕਸਟਰਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾਲ ਤਾਂ ਤੂ ਬਸਲਾ ਹਲਦੀ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਵਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੂਸਰ ਬਣ ਸਕਦਾ ਕਿ ਕਿ ਤਾਂ ਕੱਲੇ ਸਰਟੀਫਿਕੇਟ ਮੈ ਜਾਰੀ ਕੀਤੇ ਜਾਣ ਮੇਰੀ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਬਾਦਸ ਇੰਡੀਆ ਲਿਆਂਦਾ ਜਾਏਗਾ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਬੋਲਦੀ ਬਰਾਦ ਨੂੰ ਧਿਆਨ ਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਇਹਨੂੰ ਲੱਗਦਾ ਕੁਝ ਇਹਦੇ ਤੇ ਕਰਕੇ ਦਾ ਬੇਤਰਸ ਕੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਅਸੀਂ ਇਹਨੂੰ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗਰ ਹੀ ਵੜਾਇਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿ ਹੋ ਜਾਂਦੇ ਆ ਵੀ ਕੀ ਪਤਾ ਇਹ ਕੱਲੇ ਆਲਾ ਨਹੀਂ ਨਾ ਰਹਿ ਜਾਣ ਕੋਈ ਇਥੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹੇਗਾ ਜੇ ਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣ ਸੀ ਤਾਂ ਇਹਦੇ ਚ ਹੋਰ ਕੁਪ ਕਾਮ ਨੇ ਜਾਂ ਤਾਂ ਇਸੇ ਕਰਕੇ ਗੌਰਮੈਂਟ ਦੀ ਮਜਬੂਰੀ ਬੜੀ ਪਈ ਹੈ ਉਧਰ ਵੀ ਪਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵਾਇਗਰ ਉਹhle ਕਰੂਗਾ ਕਰਦੇ ਕਰੇ ਤਾਂ ਉਹਨੂੰ ਗੇੜੇ ਰਸਤੇ ਦਿੱਤੇ